ਤੇ ਲੈ ਕੇ ਆਏ ਆ। ਕੱਲੇ ਬਠੋਈ ਦਾ ਮਸਲਾ ਨਹੀਂ ਇਹ, ਚੰਗੀ ਤਰ੍ਹਾਂ ਤੁਹਾਨੂੰ ਸਾਰੇ ਕੇਡਰ ਨੂੰ ਪਤਾ ਹੈ ਵੀ ਸਰਕਾਰ ਤੇ ਇੱਥੋਂ ਦਾ ਪ੍ਰਬੰਧ ਜਾਣੀ ਪਹਿਲੀ ਵਾਰੀ ਹੈ ਇਸ ਪਲਾਨ ਦੇ ਵਿੱਚ ਸਰਕਾਰ ਦੇ, ਬੀਜੇਪੀ ਦੀ ਸਰਕਾਰ ਤੇ ਆਪ ਦੀ ਸਰਕਾਰ, ਕਿਤੇ ਕੋਰਟਾਂ ਦੇ ਫੈਸਲੇ ਨੇ, ਕਿਤੇ ਸਿਵਲ ਪ੍ਰਸ਼ਾਸਨ ਦੇ ਫੈਸਲੇ ਨੇ। ਜਾਣੀ ਸੱਤ ਸੌ ਪਿੰਡ ਦੀ ਲੜਾਈ ਕੱਲੇ ਨਾ ਇਹ ਜਿਉਂਦੀ ਹੈ, ਨਾ ਇਹ ਕੱਲੇ ਬਠੋਈ ਦੀ ਹੈ, ਸੱਤ ਸੌ ਪਿੰਡ ਦੀ ਲੜਾਈ ਆ। ਆਪਾਂ ਕਿੱਦੇ ਤੋਂ ਲੱਗੇ ਹੋਏ ਇੱਧਰ ਨੂੰ। ਪੰਜਾਬ ਦੇ ਵਿੱਚ ਇੱਕੋ ਇੱਕ ਜਥੇਬੰਦੀ ਉਗਰਾਹਾਂ ਨੇ ਫੈਸਲਾ ਕੀਤਾ ਇਹ ਵੀ ਜਿਹੜੀ ਇਹਨਾਂ ਨੇ ਯੋਜਨਾ ਬਣਾਈ ਹੈ, ਵੱਡਾ ਹਮਲਾ ਜ਼ਮੀਨਾਂ ਤੇ, ਕਿਹੜੇ ਤਰੀਕੇ ਨਾਲ ਪੰਜਾਬ ਨੂੰ ਭੋਰ ਲਈਏ। ਪੰਜਾਬ ਦੇ ਵਿੱਚੋਂ ਇੱਥੋਂ ਸੰਘਰਸ਼ ਉੱਠਦਾ, ਜੇ ਇੱਥੋਂ ਉੱਠਦਾ ਸੰਘਰਸ਼ ਤਾਂ ਸਾਰੇ ਦੇਸ਼ ਨੂੰ ਸੀਖਵਾਲ ਕਰ ਦਿੰਦਾ, ਕਿਉਂਕਿ ਇਹ ਸਾਡੇ ਗੁਰੂਆਂ ਦਾ ਇਤਿਹਾਸ ਹੈ। ਬਾਬੇ ਨਾਨਕ ਤੋਂ ਲਾ ਕੇ ਦਸਵੇਂ ਗੁਰੂ ਤੱਕ ਇਹ ਜੱਦੋ-ਜਹਿਦ ਹੋਈ ਹੈ। ਉਹਨਾਂ ਨੇ ਪਰਿਵਾਰਾਂ ਦੇ ਪਰਿਵਾਰ ਵਾਰੇ ਨੇ, ਸੱਚ ਬੋਲਣ ਵਾਲੇ ਤੇ ਸੱਚ ਬੋਲਣ ਵਾਲੇ ਨੂੰ ਇੱਥੇ ਸਜ਼ਾਵਾਂ ਨੇ। ਉਹਨਾਂ ਦੀ ਕੱਲੀ ਕੱਲੀ ਯੋਧੇ ਦੀ ਪਰਖ ਕੀਤੀ ਹੈ ਇੱਥੋਂ ਦੇ ਮੁਗਲਾਂ ਨੇ, ਇੱਥੋਂ ਦੀਆਂ ਮੌਕੇ ਦੀਆਂ ਹਕੂਮਤਾਂ ਨੇ। ਬੰਦਾ ਸਿੰਘ ਬਹਾਦਰ ਨੇ ਲੜਾਈ ਲੜੀ ਹੈ ਇਸ ਜ਼ਮੀਨਾਂ ਦੀ, ਬਹੁਤ ਹਿੱਸੇ ਨੂੰ ਮਾਲਕ ਬਣਾਇਆ, ਬੜੇ ਸਿਰ ਲੱਗੇ ਨੇ। ਸਾਡੇ ਸੂਬਾ ਪ੍ਰਧਾਨ ਬੋਲਦੇ ਹੁੰਦੇ ਨੇ ਇਸ ਗੱਲ ਤੇ ਵੀ ਜ਼ਮੀਨ ਹੈ ਇੱਕ ਅਸਲੀ ਮਾਂ ਹੈ, ਇੱਕ ਮਾਵਾਂ ਸਾਡੀਆਂ ਬੈਠੀਆਂ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਬੱਚੇ ਨੂੰ ਪਾਲਣ ਪਲੋਸਣਾ, ਜਨਮ ਦੇਣਾ, ਫੰਗਾਂ ਤੇ ਉੱਡਣ ਲਾਉਣਾ, ਵਿੱਦਿਆ ਦੇਣੀ। ਇੱਕ ਇਹ ਮਾਂ ਹੈ, ਇਹਦੀ ਵੀ ਰਾਖੀ ਤੇ ਉਹਦੀ ਵੱਡੀ ਰਾਖੀ ਜਿਹੜੀ ਨੇ ਸਾਰੀਆਂ ਪੀੜ੍ਹੀਆਂ ਨੂੰ ਰੋਟੀ ਦੇਣੀ ਹੈ, ਇਹਨਾਂ ਦੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ। ਫਿਰ ਫਿਰ ਉਹਦਾ ਰਾਖਾ ਕੌਣ ਬਣੇ?
ਉਹਦੇ ਪਿੱਛੇ ਕਹਿੰਦੇ ਹੁੰਦੇ ਨੇ ਪ੍ਰਧਾਨ ਜੀ ਵੀ ਜ਼ਮੀਨ ਸਿਰ ਮੰਗਦੀ ਹੈ। ਸਿਰ ਫਿਰ ਕਾਹਤੋਂ ਮੰਗਦੀ ਹੈ? ਕਿਉਂਕਿ ਉਹਨੂੰ ਦੀਂਹਦਾ ਹੁੰਦਾ ਵੀ ਇੱਕ ਡਾਕੂ ਆ ਰਿਹਾ ਹੈ, ਮੇਰੇ ਤੇ ਹਮਲਾ ਕਰੂਗਾ, ਮੈਨੂੰ ਖੋਹੂਗਾ, ਮੇਰੇ ਅਸਲੀ ਮਾਲਕ ਨੂੰ, ਮੇਰੇ ਅਸਲੀ ਪਰਿਵਾਰ ਨੂੰ ਮੇਰੇ ਚੋਂ ਬਾਹਰ ਕੱਢੂਗਾ, ਪੁਸ਼ ਆਊਟ ਕਰੂਗਾ। ਜਿਵੇਂ ਉਹਨਾਂ ਦੇ ਬਹੁਤ ਦੇ ਬਿਆਨ ਨੇ ਵੀ ਪੰਜ ਸੱਤ ਕਿੱਲਿਆਂ ਵਾਲੇ ਨੂੰ ਦਸ ਕਿੱਲਿਆਂ ਤੱਕ ਪੁਸ਼ ਆਊਟ ਕਰ ਦਿਓ। ਪੁਸ਼ ਆਊਟ ਦਾ ਮਤਲਬ ਹੈ ਵੀ ਬਾਹਰ ਕਰ ਦਿਓ, ਇਹ ਰਿਕਾਇਰ ਕਰੋ ਧੱਕੇ ਨਾਲ। ਉਹ ਤਸਵੀਰਾਂ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਬਹੁਤ ਦੇਖੀਆਂ ਨੇ। ਉਹ ਚਾਹੇ ਛੰਨਾ ਧੌਲੇ ਦੀ ਹੋਵੇ, ਚਾਹੇ ਗੋਬਿੰਦਪੁਰੇ ਦੀ ਹੋਵੇ, ਉਹ ਅਸਲੀ ਜ਼ਮੀਨਾਂ ਤੇ ਕਿਵੇਂ ਵਾਰ ਕੀਤਾ ਤੀ। ਅਸਲੀ ਜ਼ਮੀਨਾਂ ਉਹ ਹੁੰਦੀਆਂ ਨੇ ਜਿਹਦੇ ਨਾਂ ਹੁੰਦੀਆਂ ਨੇ। ਇੱਕ ਕੱਚੀ ਜ਼ਮੀਨ ਹੁੰਦੀ ਹੈ, ਉਹ ਵਾਹੁੰਦਾ ਬੀਜਦਾ ਉਹਨੂੰ। ਉਹ ਅੰਮ੍ਰਿਤਸਰ ਦੇ ਵਿੱਚ ਉਸ ਜ਼ਮੀਨ ਪਿੱਛੇ ਸਾਡੇ ਸੂਬਾ ਆਗੂ ਦੀ ਕਲਗੀ ਲੱਗੀ ਹੈ। ਅਕਾਲੀਆਂ ਦੀ ਸਰਕਾਰ ਤੀ ਉਦੋਂ ਸਮੇਂ ਦੀ, ਉਹਨਾਂ ਨੇ ਉਹ ਕਲਗੀ ਸਾਥੋਂ ਖੋਹੀ ਹੈ। ਉਹਨਾਂ ਦੇ ਬਨਬਾਛਾਂ ਨੇ, ਉਹਨਾਂ ਦੇ ਪਹਿਰੇ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਜਿਹੜੇ ਕਹਿੰਦੇ ਹੁੰਦੇ ਤੇ ਵੀ ਪੰਥ ਦੀ ਸਰਕਾਰ, ਪੰਥ ਨੂੰ ਖਤਰਾ ਹੈ, ਸਰਕਾਰ ਨੂੰ ਖਤਰਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਨਾਅਰਾ ਦੇ ਕੇ ਉਹਨਾਂ ਨੇ ਤੁਹਾਡੀ ਜਥੇਬੰਦੀ ਨੂੰ ਹੱਥ ਪਾਇਆ ਤੀ। ਉਦੋਂ ਸੰਘਰਸ਼ ਆਪਾਂ ਛੰਨਾ ਧੌਲੇ ਦਾ ਲੜਦੇ ਤੇ ਚਾਰ ਸੌ ਖੰਨੀ ਕਿੰਨੇ ਏਕੜ ਜ਼ਮੀਨ ਜਿਹੜੀ ਛੰਨਾ ਧੌਲੇ ਦੀ ਰਜਿੰਦਰ ਗੁਪਤੇ ਨੇ ਖੋਹੀ ਤੀ ਦਿਨ ਦਿਹਾੜੇ ਲੋਕਾਂ ਨੂੰ, ਰਾਤੇ ਰਾਤ ਰਿਕਾਇਰ ਕਰ ਲਈ ਤੀ ਤੇ ਸਾਰਾ ਕਬਜ਼ਾ ਕਰ ਲਿਆ ਤੀ। ਕੋਈ ਨਹੀਂ ਮੰਨਦਾ ਤੀ ਵੀ ਐ ਜ਼ਮੀਨ ਕਿਵੇਂ ਨਾ ਹੋ ਜਾਂਦੀ ਹੈ। ਨਾ ਨੰਬਰਦਾਰ ਦੀ ਲੋੜ ਪਈ, ਨਾ ਕਿਸੇ ਹੋਰ ਗਵਾਹ ਦੀ ਲੋੜ ਪਈ, ਤੇ ਥੋੜੇ ਸਮੇਂ ਦੇ ਵਿੱਚ ਤਾਰ ਵੀ ਮਾਰ ਲਈ, ਬੁਰਜੀਆਂ ਵੀ ਲਾ ਲਈਆਂ। ਪਹਿਲੀ ਵਾਰੀ ਉੱਥੇ ਤੁਹਾਡੀ ਜਥੇਬੰਦੀ ਨੇ ਹੱਥ ਪਾਇਆ ਤੀ ਉਸ ਲੜਾਈ ਨੂੰ। ਬਹੁਤ ਸਿਆਸੀ ਲੋਕ, ਬਹੁਤ ਜਥੇਬੰਦੀਆਂ ਵੀ ਉੱਥੋਂ ਮੁੜ ਆਈਆਂ ਤੀਆਂ। ਜਦੋਂ ਸਾਡੀ ਸੂਬਾ ਕਮੇਟੀ ਗਈ ਉਹਦੀ ਪੜਤਾਲ ਤੇ, ਜਿਵੇਂ ਅੱਜ ਬਠੋਈ ਦੇ ਵਿੱਚ ਕੱਲ੍ਹ ਦੀ ਆਪਣੀ ਪੜਤਾਲ ਵੀ ਚੱਲੀ ਹੈ ਤੇ ਪਿੰਡ ਨੂੰ ਵੀ ਸਮਝਾਇਆ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਮਿਲੇ ਆ, ਐਂ ਬਰੀਕੀ ਦੇ ਵਿੱਚ ਪਏ ਉਹਦੇ 'ਚ। ਲੋਕਾਂ ਦਾ ਕੀ ਜਵਾਬ ਤੀ? ਜਿਵੇਂ ਕੱਲ੍ਹ ਤੁਹਾਡੇ ਪਿੰਡ ਦੇ ਵਿੱਚ ਗਏ ਤੇ ਲੋਕਾਂ ਦਾ ਇਹ ਜਵਾਬ ਤੀ ਵੀ ਜੇ ਤੁਹਾਡਾ ਹਿੱਸਾ ਪੱਤੀ ਰਹਿੰਦਾ ਕੋਈ ਲੈ ਜਾਓ, ਪਰ ਜ਼ਮੀਨ ਸਾਡੀ ਚਲੀ ਗਈ, ਹੁਣ ਕਿੱਥੇ ਜ਼ਮੀਨ ਵਾਪਸ।
ਆਪਣੇ ਸੂਬਾ ਪ੍ਰਧਾਨ ਇੱਕੋ ਹੀ ਗੱਲ ਬੋਲੇ ਤੇ ਵੀ ਗੱਲ ਤੁਹਾਡੀ ਠੀਕ ਹੈ ਭਰਾਵੋ, ਸੌਦੇ ਹੁੰਦੇ ਨੇ ਇੱਥੇ, ਇੱਥੇ ਸਾਰੇ ਤਰ੍ਹਾਂ ਦੇ ਲੋਕ ਹੁੰਦੇ ਨੇ, ਇੱਕ ਲਾਈਨ 'ਚ ਖੜਨ ਵਾਲੇ ਲੋਕ ਨਹੀਂ ਹੁੰਦੇ, ਕੋਈ ਸੌਦੇ ਕਰਨ ਵਾਲਾ ਹੁੰਦਾ, ਕੋਈ ਲੜਨ ਵਾਲਾ ਹੁੰਦਾ। ਸਾਨੂੰ ਤੁਸੀਂ ਸਮਾਂ ਦਿਓ, ਇੱਕ ਵਾਰੀ ਪਾਣੀ ਪਿਲਾ ਦਿਓ ਜੇ ਤੁਥੋਂ ਪਿਆਇਆ ਜਾਊਗਾ, ਅਸੀਂ ਨਾ ਚਾਹ ਪੀਏ ਨਾ ਪ੍ਰਸ਼ਾਦਾ ਛਕੀਏ। ਉਦੋਂ ਆਪਣੇ ਦੋ ਤਿੰਨ ਜ਼ਿਲ੍ਹਿਆਂ ਦਾ ਉੱਥੇ ਕਾਫਲਾ ਬਣਾ ਕੇ ਗਏ ਤੇ ਤੇ ਬਹੁਤ ਲੋਕਾਂ ਨੇ ਸੇਵਾ ਕੀਤੀ। ਐ ਭੈਣਾਂ ਪਾਣੀ ਪਿਉਂਦੀ ਤੇ ਖੇਤਾਂ ਜਿਹੜੇ ਕੋ ਘਰ ਤੇ ਵੀ ਅੱਜ ਸਾਡੀ ਛੰਨਾ ਧੌਲੇ ਦੀ ਲੜਾਈ ਦਾ ਕੋਈ ਹੱਲ ਹੋਊਗਾ, ਕਿਉਂਕਿ ਐਡਾ ਵੱਡਾ ਕਾਫਲਾ ਤੀ, ਸੰਘੇੜਿਆਂ ਦੇ ਵਿੱਚ ਵੀ ਉਹਦਾ ਕਾਲਜ ਕੂਲਜ ਦੀ ਉੱਥੇ ਵੀ ਜ਼ਮੀਨ ਰੋਕੀ ਹੋਈ ਤੀ ਬਰਨਾਲੇ ਦੇ ਕੋਲੇ, ਤੇ ਉਧਰੋਂ ਕਾਫਲਾ ਛੰਨਾ ਧੌਲੇ ਦੇ ਵਿੱਚ ਫਿਰਦਾ ਸੀ, ਐਡਾ ਵੱਡਾ ਕਾਫਲਾ ਸੀ। ਇਹ ਜ਼ਮੀਨਾਂ ਦੀ ਲੜਾਈ ਨੂੰ ਆਪਾਂ ਨੇ ਉਦੋਂ ਤੋਂ ਹੱਥ ਪਾਇਆ ਹੋਇਆ ਹੈ। ਉਦੋਂ ਤੋਂ ਹੀ ਜਦੋਂ ਜ਼ਮੀਨ ਦਾ ਸਾਰਾ ਕੁਝ ਹੋਇਆ ਹੋਇਆ, ਇੰਤਕਾਲ ਵਗੈਰਾ ਸਾਰੇ ਹੋਏ ਹੋਏ, ਐਡੀ ਐਡੀ ਕੰਧ ਕੱਢ ਲਈ, ਕਬਜ਼ਾ ਕਰ ਲਿਆ, ਤੇ ਕੱਲ ਰਾਜੇ ਦੀ ਸਰਕਾਰ ਤੀ, ਈਗੋ ਵਾਲਾ ਰਾਜਾ ਤੀ, ਪੰਜ ਸਾਲ ਨਹੀਂ ਪੁੱਠੇ ਮੁੜਿਆ। ਫਿਰ ਆਪਾਂ ਕਹਿੰਦੇ ਆ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਹੈ, ਚੋਣਾਂ ਤੱਕ ਨਹੀਂ ਪੁੱਠਾ ਮੁੜਿਆ। ਤੇ ਪਰ ਇੱਕ ਗੱਲ ਸਾਡੇ ਸੂਬਾ ਪ੍ਰਧਾਨ ਕਹਿੰਦੇ ਹੁੰਦੇ ਤੇ ਵੀ ਸਾਡੀ ਜਥੇਬੰਦੀ ਦਾ ਹੈ ਤਾਂ ਉਹ ਮਿੱਤਰ ਕੀੜਾ, ਸਾਡੀ ਜਥੇਬੰਦੀ ਐਨ ਖੜੀ ਕਰਤੀ ਉਹਨੇ, ਪੱਕੀ ਕਰਤੀ, ਜਿਹੜੇ ਬੰਦੇ ਨੇ ਕਦੇ ਥਾਣਾ ਨਹੀਂ ਦੇਖਿਆ ਤੀ, ਤਿੰਨ ਤਿੰਨ ਵਾਰੀ ਜੇਲ੍ਹ ਦਿਖਾਤੀ, ਪਰ ਜਿੱਤਿਆ ਕੌਣ? ਤੁਸੀਂ ਜਿੱਤੇ ਸਾਰੇ ਲੋਕ, ਤੁਸੀਂ ਵੱਡਾ ਸਾਥ ਦਿੱਤਾ। ਉਹ ਲੋਕ ਪਿੰਡਾਂ ਵਾਲੇ ਬਹੁਤ ਵਾਰੀ ਆਏ ਵੀ ਫੈਸਲਾ ਕਰ ਲਓ, ਬਹੁਤ ਮਾਮਲਾ ਵੱਧ ਗਿਆ। ਬਹੁਤ ਵਾਰੀ ਸੂਬਾ ਕਮੇਟੀ ਨੇ ਕਿਹਾ ਵੀ ਤੁਸੀਂ ਕਰ ਲਓ ਫਿਰ ਫੈਸਲਾ ਸਾਡੇ ਨਾਲ, ਇੰਨਾ ਮਾਮਲਾ ਸਰਕਾਰ ਦਿੰਦੀ ਹੈ, ਸਾਡੇ ਨਾਲ ਕਰ ਲਓ, ਗਾਹਾਂ ਅਸੀਂ ਲੜ ਲਾਂਗੇ, ਵੱਧ ਫਿਰ ਦੇਖ ਲਾਂਗੇ। ਐਂ ਖੜਾਏ ਭਰਾਵੋ ਉਹ, ਤੇ ਲੜਾਈ ਜਿੱਤ ਕੇ ਉਹਨਾਂ ਦੇ ਹੱਥ 'ਚ ਪਾਈ। ਉਹੀ ਰਜਿੰਦਰ ਗੁਪਤੇ ਦੀ ਧੌਣ ਡੇਗੀ, ਜਿਹੜੇ ਨੂੰ ਡੀਸੀ ਤੇ ਚੰਦੂ ਮਾਜਰੇ ਵਰਗੇ ਉੱਠ ਕੇ ਸਤਿ ਸ੍ਰੀ ਅਕਾਲ ਬੁਲਾਉਂਦੇ ਤੇ ਉਹਨੂੰ ਕੱਢਿਆ ਈਗੋ ਚੋਂ, ਰਾਜੇ ਨੂੰ ਕੱਢਿਆ ਈਗੋ ਚੋਂ। ਆ ਜਿਹੜਾ ਪਿਛਲਾ ਪਲਾਨ ਲਾ ਕੇ ਗਿਆ, ਰਾਜੇ ਦਾ ਪਤਾ ਹੀ ਨਹੀਂ ਲੱਗਿਆ, ਉਹ ਉਹ ਹਕਾਰੀ ਦਾ ਹਕਾਰ ਢਲ ਗਿਆ। ਐਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਕੱਚੀ ਤੇ ਪੱਕੀ ਜ਼ਮੀਨ ਦੀ ਲੜਾਈ ਤੀ, ਇੱਕ ਹਿੱਸਾ ਪੱਕੀ ਦਾ ਸੀ, ਇੱਕ ਕੱਚੀ ਦਾ ਸੀ। ਜਿਹੜਿਆਂ ਨੂੰ ਜਿਵੇਂ ਤੁਸੀਂ ਬਠੋਈ ਵਾਲੇ ਕਿੱਦੇ ਤੋਂ ਵਾਹੁੰਦੇ ਹੋ, ਇਹਦਾ ਖਾਸੀ ਪੱਕੀ ਲਈ ਬੈਠੇ ਹੋ, ਡਿਗਰੀਆਂ ਹੋਈਆਂ ਨੇ ਤੁਹਾਡੇ ਨਾਂ ਹੋਈਆਂ ਨੇ, ਜੇ ਡਿਗਰੀਆਂ ਹੋਈਆਂ ਨੇ ਇੰਤਕਾਲ ਵੀ ਹੋਏ ਹੋਣਗੇ। ਪਰ ਇੱਥੇ ਸਰਕਾਰ ਇੱਕ ਬਾਜੀ ਮਾਰਨਾ ਚਾਹੁੰਦੀ ਹੈ ਵੀ ਇੱਕੋ ਇੱਕ ਜਥੇਬੰਦੀ ਪੰਜਾਬ ਦੇ ਵਿੱਚ ਵੱਡਾ ਥੰਮ ਬਣੀ ਖੜੀ ਹੈ, ਇਹਦੇ ਜੋ ਛੋਟੀਆਂ ਮੋਟੀਆਂ ਜਥੇਬੰਦੀਆਂ ਨੂੰ ਪਾੜ ਕੇ ਅਸੀਂ ਕਿਵੇਂ ਰਾਜ ਲੰਬਾ ਕਰੀਏ।
ਵੱਡੀ ਲੜਾਈ ਨੂੰ ਹੱਥ ਪਾਇਆ ਹੋਇਆ ਤੁਹਾਡਾ, ਜ਼ਮੀਨਾਂ ਵਾਲੀ ਲੜਾਈ ਨੂੰ। ਫਿਰ ਐਮਐਸਪੀ ਫੇਰ ਹੀ ਰਹੂਗੀ ਜੇ ਸਾਡੇ ਕੋਲੇ ਜ਼ਮੀਨਾਂ ਨੇ। ਵੱਡਾ ਛੁਰਾ ਮਾਰਿਆ ਦੋ ਫਾਰਮਾਂ ਦੇ ਵਿੱਚ, ਦੋ ਬਾਰਡਰਾਂ ਦੇ ਸਰਕਾਰ ਨੇ, ਉਹਨਾਂ ਨੂੰ ਉਠਾਇਆ ਤੇ ਫਿਰ ਤੁਹਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ। ਇਸ ਕਰਕੇ ਆਹੀ ਭਗਵੰਤ ਮਾਨ ਜਿਹੜਾ ਕਹਿੰਦਾ ਤੀ ਮੈਂ ਧਰਨੇ ਧੁਰਨੇ ਨਹੀਂ ਲੱਗਣ ਦਿੰਦਾ ਹੈਗਾ, ਇਹਦੇ ਦੋ ਲਫ਼ਜ਼ ਬਣਦੇ ਨੇ। ਇੱਕ ਤਾਂ ਇਹ ਬਣਦਾ ਵੀ ਮੈਂ ਮੰਗਾਂ ਪੂਰੀਆਂ ਕਰ ਦੂੰ, ਧਰਨਾ ਨਹੀਂ ਲੱਗਣ ਦਿੰਦਾ। ਇੱਕ ਇਹ ਬਣਦਾ ਵੀ ਧਰਨਾ ਲਾ ਕੇ ਦਿਖਾਇਓ, ਮੇਰੇ ਕੋਲ ਡਾਂਗ ਹੈ। ਐਂ ਬਾਦਲ ਸਾਹਿਬ ਕਹਿੰਦਾ ਸੀ, ਮੈਂ ਕਹਿੰਦਾ ਰਾਜ ਨਹੀਂ ਕਰਦਾ, ਮੈਂ ਸੇਵਾ ਕਰੂੰਗਾ। ਸੇਵਾ ਦੇ ਵੀ ਦੋ ਅਰਥ ਨਿਕਲਦੇ ਨੇ, ਵੀ ਜਾਂ ਡਾਂਗ ਫੇਰ ਕੇ ਕਰਾਂਗੇ ਜਾਂ ਫਿਰ ਸੇਵਾ ਊਂ ਕਰਾਂਗੇ। ਉਹਨਾਂ ਨੇ ਵੀ ਇਹੀ ਕੁਛ ਦੇਖਿਆ ਕਰਕੇ ਉਹਨਾਂ ਨੇ ਵੀ ਡਾਂਗ ਫੇਰ ਕੇ ਦੇਖੀ ਹੈ, ਇਹਨਾਂ ਨੇ ਵੀ ਡਾਂਗ ਫੇਰ ਕੇ ਦੇਖੀ ਹੈ। ਪਰ ਉਹਦੇ ਤੋਂ ਲਾ ਕੇ ਆਪਾਂ ਉਸੇ ਲੋਟੀ ਮੈਦਾਨ 'ਚ ਇਹਨਾਂ ਨੂੰ ਭਜਾਇਆ, ਤੁਸੀਂ ਖੜੇ ਹੋ। ਇਸ ਕਰਕੇ ਜ਼ਮੀਨਾਂ ਤਾਂ ਸਿਰ ਮੰਗਦੀਆਂ ਨੇ, ਅਸੀਂ ਨਹੀਂ ਕਿਸੇ ਦੇ ਸਿਰ ਲੈਣੇ ਜਾਂ ਕਿਸੇ ਪੁਲਿਸ ਵਾਲੇ ਦਾ ਜਾਂ ਕਿਸੇ ਹੋਰ। ਜਿਹੜੇ ਮਜ਼ਦੂਰਾਂ ਨਾਲ ਸਾਡੀ ਲੜਾਈ ਕਰਾਉਣਾ ਚਾਹੁੰਦੇ ਨੇ, ਅਸੀਂ ਤਾਂ ਉਹਨਾਂ ਨੂੰ ਬੁੱਕਲ 'ਚ ਲੈ ਕੇ ਚੱਲਣਾ ਹੈ। ਸਾਡੀ ਤਾਂ ਲੜਾਈ ਉਹਨਾਂ ਨਾਲ ਜਿੱਤੀ ਜਾਊਗੀ। ਆਪਾਂ ਉਹ ਅੰਮ੍ਰਿਤਸਰ ਵਾਲੀ ਲੜਾਈ ਜਿੱਤੇ ਆ। ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ ਐਸਡੀਐਮਾਂ ਨੂੰ ਘੇਰ ਕੇ ਅੰਦਰ ਉਹ ਕੱਚੀਆਂ ਗਰਦੌਰੀਆਂ ਪੱਕੀਆਂ ਕਰਵਾਈਆਂ ਤੀਆਂ। ਉਹ ਬਾਦਲ ਸਰਕਾਰ ਨੂੰ ਮਨਾਇਆ ਤੀ ਮੀਟਿੰਗ ਦੇ ਵਿੱਚ ਵੀ ਜਿਹੜੇ ਤੁਸੀਂ ਬੋਲਿਆ ਤੀ, ਵਾਅਦਾ ਕੀਤਾ ਤੀ ਵੀ ਆ ਜਿਹੜੀਆਂ ਕੱਚੀਆਂ ਜ਼ਮੀਨਾਂ ਨੇ ਲੋਕਾਂ ਨੇ ਸਮਾਰੀਆਂ ਨੇ, ਇਹਨਾਂ ਦੇ ਨਾਂ ਗਰਦੌਰੀਆਂ ਕਰਕੇ ਇਹਨਾਂ ਨੂੰ ਬਜ਼ਾਰੇ ਬਣਾਓ, ਇੰਤਕਾਲ ਕਰੋ ਇਹਨਾਂ ਦੇ ਨਾਂ, ਉਹ ਕਰਵਾਈਆਂ ਤੀਆਂ। ਪਰ ਉਹ ਗੱਲ ਹਜਮ ਨਹੀਂ ਉਹਨਾਂ ਦੇ ਆਈ। ਇਹ ਕਿਸੇ ਸਰਕਾਰ ਦੇ ਵੀ ਨਹੀਂ ਆਉਂਦੀ ਵੀ ਇਹ ਜਿਹੜੇ ਆ ਕੇ ਮਾਲਵੇ ਦੇ ਵਿੱਚੋਂ ਇੱਥੇ ਅੰਮ੍ਰਿਤਸਰ ਦੇ ਵਿੱਚ ਕੱਚੀ ਜ਼ਮੀਨ ਨੂੰ ਪੱਕੀ ਕਰਾ ਗਏ, ਇਹ ਗਾਂਹ ਹੋਰ ਵਧਣਗੇ। ਉੱਥੇ ਇੱਕ ਏਰੀਏ ਦਾ ਵੀਰ ਸਿੰਘ ਲੋਪੋਕੇ ਦਾ ਜਮਾਈ ਤੀ ਰਸਪਾਲ ਬਾਬਾ, ਇੱਕ ਮਜ਼ਦੂਰ ਨੂੰ ਕੁੱਟ ਕੇ ਐਸਐਚਓ ਨੇ, ਉਹਦੇ ਜਮਾਈ ਨੇ ਕੁੱਟ ਕੇ ਮਜ਼ਦੂਰਾਂ ਦੇ ਘਰੇ ਧਰਿਆ ਤੀ। ਇਧਰੋਂ ਆਪਾਂ ਪ੍ਰਚਾਰ ਤੇ ਲੱਗੇ ਹੋਏ ਤੇ ਵੀ ਉਸ ਥਾਣੇ ਦੇ ਬਾਹਰ ਕੇ ਧਰਨਾ ਲਾ ਕੇ ਉਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਉਹ ਲੜਾਈ ਹੱਥ ਲੈਤੀ ਤੁਸੀਂ, ਪਰ ਉਹਨਾਂ ਦੇ ਹਜਮ ਨਹੀਂ ਆਈ ਵੀ ਇਹ ਜ਼ਮੀਨਾਂ ਵਾਲੀ ਲੜਾਈ ਜਿੱਤ ਗਏ ਤੇ ਹੁਣ ਇੱਧਰ ਰਸਪਾਲ ਬਾਬੇ ਨੂੰ ਵੀ ਅੰਦਰ ਕਰਾਉਣਗੇ। ਤੇ ਉਹਨਾਂ ਨੇ ਲਾ ਕੇ ਗੁੰਡੇ ਮਗਰ ਸਾਡੇ ਸੂਬਾ ਪ੍ਰਧਾਨ ਸਾਧੂ ਸਿੰਘ ਤਖਤੂਪੁਰਾ ਪਿੰਡਾਂ ਦੇ ਵਿੱਚ ਐ ਪ੍ਰਚਾਰ ਕਰ ਰਹੇ ਤੇ ਉਹ ਜ਼ਮੀਨਾਂ ਵਾਲੀ ਲੜਾਈ ਵੀ ਤੇ ਉਸ ਮਜ਼ਦੂਰ ਪਰਿਵਾਰ ਦੀ ਵੀ ਲੜਾਈ।
ਪਰ ਇੱਥੋਂ ਦੀ ਅਕਾਲੀ ਦਲ ਸਰਕਾਰ ਨੇ, ਵੀਰ ਸਿੰਘ ਲੋਪੋਕੇ ਨੇ ਗੁੰਡੇ ਬਦਮਾਸ਼ ਲਾ ਕੇ ਮਗਰ ਗੱਡੀ ਦੇ ਜੀਪ 'ਚ ਬੈਠੇ ਤੇ ਤੇ ਮੂਹਰੇ ਬੋਲਟ ਮੋਟਰਸਾਈਕਲ ਲੰਘਾ ਕੇ ਮੁੰਡਿਆਂ ਤੋਂ ਖੇਤਾਂ ਦੇ ਵਿੱਚ ਘਿਰਾਓ ਕਰਿਆ ਗਿਆ ਤੇ ਦਿਨ ਦਿਹਾੜੇ ਰਾੜਾਂ ਨਾਲ ਸਾਡੇ ਸਾਧੂ ਸਿੰਘ ਤਖਤੂਪੁਰੇ ਦਾ ਕਤਲ ਕੀਤਾ। ਵੀ ਇੱਥੇ ਅੰਮ੍ਰਿਤਸਰ ਦੇ ਏਰੀਏ 'ਚ, ਮਾਝੇ ਦੇ ਵਿੱਚ ਇੱਥੇ ਕੋਈ ਜਥੇਬੰਦੀ ਨੂੰ ਨਹੀਂ ਫੁੱਟਣ ਦੇਣਾ ਸੀ। ਇਹ ਮਾਲਵੇ ਦੇ ਵਿੱਚੋਂ ਉਗਰਾਹਾਂ ਜਥੇਬੰਦੀ ਆ ਕੇ ਜਿਹੜੀ ਇੱਥੇ ਉਹ ਕਰਦੀ ਹੈ, ਇਹਨਾਂ ਨੂੰ ਖਤਮ ਕਰ ਦਾਂਗੇ। ਪਰ ਅੱਜ ਤੁਹਾਡੀ ਜਥੇਬੰਦੀ ਦੇ ਸਾਧੂ ਸਿੰਘ ਤਖਤੂਪੁਰੇ ਦੀ ਉੱਥੇ ਬਰਸੀ ਵੀ ਮਨਾਈ ਜਾਂਦੀ ਹੈ ਤੇ ਉੱਥੇ ਝੰਡੇ ਵੀ ਝੂਲ ਰਹੇ ਨੇ। ਪਰ ਜਿਹੜੇ ਕਹਿੰਦੇ ਵੀ ਉਗਰਾਹਾਂ ਦਾ ਨਮੂਦ ਨਹੀਂ ਛੱਡਦੇ ਉੱਥੇ, ਅੱਜ ਉੱਥੇ ਅਕਾਲੀਆਂ ਦਾ ਨਮੂਦ ਨਹੀਂ ਹੈ। ਜਿਹੜੇ ਪੰਥ ਨੂੰ ਕਹਿੰਦੇ ਵੀ ਪੰਥ ਨੂੰ ਖਤਰਾ ਹੈ, ਪੰਥ ਪੁੰਥ ਨੂੰ ਕੋਈ ਖਤਰਾ ਨਹੀਂ, ਇਹਨਾਂ ਨੂੰ ਖਤਰਾ ਸੀ। ਅੱਜ ਉਹ ਭਾਲਦੇ ਫਿਰਦੇ ਨੇ ਵੋਟਾਂ ਵੀ ਕਿੱਥੋਂ ਸੱਤਾ ਮਿਲੇ। ਇਹ ਲੋਕ ਹੁੰਦੇ ਨੇ, ਇਹ ਪਬਲਿਕ ਹੁੰਦੀ ਹੈ, ਜੇ ਇਹਨਾਂ ਦੇ ਸਿਰ ਜੁੜ ਜਾਣ ਇਹ ਤਖਤ ਤੋਂ ਥੱਲੇ ਵੀ ਲਾਹ ਦਿੰਦੇ ਨੇ, ਜੇ ਇਹਨਾਂ ਦੇ ਸਿਰ ਜੁੜੇ ਹੋਏ ਨੇ ਇਹ ਤਖਤ ਤੇ ਵੀ ਬਿਠਾ ਦਿੰਦੇ ਨੇ। ਤੁਸੀਂ ਲਾਇਆ ਹੈ, ਤੁਸੀਂ ਮੋਦੀ ਦੇ ਕਾਨੂੰਨ ਵਾਪਸ ਕਰਾਏ ਨੇ। ਜਿਹੜਾ ਕਹਿੰਦੀ ਛਪੰਜਾ ਕਿਲੋ ਦੇ ਛਾਤੀ ਆ ਛਪੰਜਾ ਇੰਚ ਦੀ, ਉਹਨੂੰ ਭੀੜੀ ਕੀਤਾ ਛਾਤੀ ਨੂੰ ਤੁਸੀਂ। ਜਿਹੜੇ ਕਹਿੰਦੇ ਵੀ ਤਾਂ ਪੁੱਠਾ ਹੁੰਦਾ ਹੀ ਨਹੀਂ, ਜਿਹੜੀ ਗੱਲ ਕਹਿਤੀ ਮੂੰਹ ਦੇ ਵਿੱਚੋਂ ਉਹੀ ਲਾਗੂ ਹੋਊਗੀ। ਫਿਰ ਜਿਹੜੀਆਂ ਪੌੜੀਆਂ ਚੜ੍ਹ ਕੇ ਗਏ ਤੇ ਉਹ ਕਾਨੂੰਨ ਤੁਸੀਂ ਵਾਪਸ ਲਾਹੇ ਨੇ, ਤੁਹਾਡੇ ਸਿਰ ਇਕੱਠੇ ਹੋਣੇ ਚਾਹੀਦੇ ਨੇ, ਸਾਡੀਆਂ ਭੈਣਾਂ ਦਾ ਏਕਾ ਹੋਣਾ ਚਾਹੀਦਾ ਕਿਉਂਕਿ ਬਰਾਬਰ ਦਾ ਹਿੱਸਾ ਹੈ। ਪਹਿਲੀ ਵਾਰੀ ਇਤਿਹਾਸ ਦੇ ਵਿੱਚ ਦਿੱਲੀ ਦੇ ਇਕੱਠ ਦੇ ਵਿੱਚ, ਪਿਛਲੇ ਇਤਿਹਾਸ ਸਾਰੇ ਫਰੋਲ ਲਓ, ਸੱਤਰ ਹਜ਼ਾਰ ਦਾ ਇਕੱਠ ਸਾਡੀਆਂ ਭੈਣਾਂ ਦਾ ਪੰਜਾਬ ਦੇ ਵਿੱਚੋਂ ਜਾ ਕੇ ਦਿੱਲੀ ਦੇ ਵਿੱਚ ਸਰਕਾਰ ਨੂੰ ਹਲੂਣਾ ਦੇ ਕੇ ਆਈਆਂ ਨੇ, ਤਾਂ ਸਰਕਾਰ ਵਾਪਸ ਹੋਈ ਹੈ। ਇਸ ਕਰਕੇ ਉਹ ਸੱਪ ਜਿਉਂਦਾ ਹੈ ਜੇ, ਉਹ ਵਿਉ ਘੋਲੀ ਜਾਂਦਾ। ਤੁਹਾਡੇ ਸੂਬਾ ਪ੍ਰਧਾਨ ਨੇ ਕਿਹਾ ਸੀ ਵੀ ਡੰਗ ਕਦੇ ਵੀ ਮਾਰ ਸਕਦਾ ਹੈ, ਉਹ ਦੁਬਾਰੇ ਛਾਲਾ ਪੈਦਾ ਹੋ ਰਿਹਾ ਉਹਦੇ। ਉਹ ਇਕੱਲੇ ਆਹ ਐਮਐਸਪੀ ਤੇ ਨਹੀਂ, ਆਹ ਜਿਣਸਾਂ ਤੇ ਰੌਲਾ ਨਹੀਂ, ਇਕੱਲੇ ਭਾਰਤ ਮਾਲਾ ਨਾਲ ਨਹੀਂ ਸਰਦਾ, ਇਕੱਲੀ ਪਾਈਪਾਂ ਲਾਈਨਾਂ ਨਾਲ ਨਹੀਂ ਸਰਦਾ। ਇਸ ਕਰਕੇ ਉਹਨਾਂ ਨੇ ਵੱਡੇ ਪੱਧਰ ਤੇ ਇੱਕ ਪਾਲਿਸੀ ਬਣਾਈ ਹੈ। ਬੈਂਕਾਂ ਬੈਂਕਾਂ ਦੇ ਵਿੱਚ ਆਹ ਸਾਰੀ ਜ਼ਮੀਨ ਨੂੰ ਖੋਹ ਕੇ ਤੁਹਾਡੇ ਕੋਲੋਂ ਆਹ ਸੱਤ ਸੌ ਪਿੰਡ ਵਾਲੀ ਸਾਰੀ ਖੋਹਣੀ ਤੇ ਦੂਜੀ ਜਿਹੜੀ ਸਹੀ ਤੁਹਾਡੇ ਪੱਕੀ ਨਾਂ ਵੀ ਹੈ ਉਹਨੂੰ ਵੀ ਕਦੇ ਘੇਰਾ ਮਾਰ ਲੈਣ। ਇਹ ਇਹਨੂੰ ਹੱਥ ਪਾਇਆ ਹੋਇਆ ਭਰਾਵੋ, ਇੱਥੋਂ ਸਾਰੀ ਗੱਲ ਨੂੰ ਖਤਮ ਕਰਨ ਲੱਗੇ ਹੋਏ ਨੇ। ਆਪਾਂ ਖਤਮ ਨਹੀਂ ਇਹ ਹੋਣ ਦੇਣੀ, ਜਿਉਂ ਤੇ ਤਿਉਂ ਇਹ ਜ਼ਮੀਨ ਪੱਕੀ ਕਰਵਾਉਣੀ ਹੈ ਸਾਰੇ ਪਿੰਡਾਂ ਦੇ ਵਿੱਚ।
ਤੁਹਾਡੇ ਏਕੇ ਦੀ ਲੋੜ ਹੈ, ਤੁਹਾਡੇ ਸਬੂਤ ਦੀ ਲੋੜ ਹੈ। ਆਹ ਸਮਝਾਓ ਨੌਜਵਾਨਾਂ ਨੂੰ, ਆਹ ਮਜ਼ਦੂਰਾਂ ਨਾਲ ਜੋਟੀਆਂ ਪਾਓ, ਆਹ ਸਾਡੀਆਂ ਭੈਣਾਂ ਨੂੰ ਘਰ ਘਰ ਗੱਲ ਪਹੁੰਚਾਓ, ਆਪਾਂ ਜਿੱਤ ਕੇ ਨਿਕਲਾਂਗੇ। ਇਸ ਕਰਕੇ ਇਹ ਇਕੱਲੀ ਬਠੋਈ ਦਾ ਮਸਲਾ ਨਹੀਂ, ਜਿਉਂਦ ਪਿੰਡ ਦੇ ਵਿੱਚ ਵੀ ਐਂ ਤਿੰਨ ਸੌ ਮੁੰਡੇ ਦੀ ਟੀਮ ਹੁੰਦੀ ਹੈ, ਦੋ ਸੌ ਭੈਣਾਂ ਦੀ ਟੀਮ ਹੁੰਦੀ ਹੈ, ਜਿਹੜੇ ਕਿੰਨਾ ਚਿਰ ਮੁਜ਼ਾਹਰਾ ਵੀ ਕੱਢ ਰਹੇ ਨੇ। ਤੇ ਅੱਜ ਫੋਰਸ ਵਗ ਜੇ, ਕੰਧ ਵਾਂਗੂ ਪਿੰਡ ਜਾ ਖੜੂਗਾ ਉੱਥੇ, ਉੱਥੇ ਹੀ ਛੱਡ ਦੇਣਗੇ ਹਥਿਆਰ ਸਾਰੇ ਖੇਤੀ ਪੱਤੀ ਵਾਲੇ, ਉਧਰ ਨੂੰ ਤਿਆਰ ਹੋ ਜਾਣਗੇ। ਇਸ ਕਰਕੇ ਆਪਾਂ ਨੇ ਇਹ ਜ਼ਮੀਨਾਂ ਵਾਲੇ ਪਿੰਡ ਐ ਪੱਕੇ ਮੋਰਚੇ ਬਣਾਉਣੇ ਨੇ ਪੰਜਾਬ ਦੇ ਵਿੱਚ, ਤਾਂ ਇਹ ਜ਼ਮੀਨ ਰਹੂਗੀ, ਤਾਂ ਇਹਦੀ ਰਾਖੀ ਹੋਊਗੀ। ਇੰਨੀਆਂ ਗੱਲਾਂ ਕਰਦਾ ਆਪਦੀ ਥਾਂ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਅਮਰੀਕ ਸਿੰਘ ਜੀ ਗੰਡੂਆਂ, ਜ਼ਿਲ੍ਹਾ ਪ੍ਰਧਾਨ ਸੰਗਰੂਰ ਆ। ਹੁਣ ਤੁਹਾਡੇ ਨਾਲ।